ਜਿਹਦਾ 1000 ਖੰਡ ਦੇ ਪਿੱਛੇ ਤਾਂ ਨੀ ਆਪਾਂ ਬੱਕਰਾ ਛੱਡਦੇ ਹੈਗੇ।
ਹਾਂ ਹਾਂ।
ਜੇ ਭਾਈ ਇਹਨੇ ਊਈਂ ਨਹੀਂ ਉਤਰਿਆ ਫਿਰ ਕਹਿਣਾ ਕੀ ਹੈ?
ਹਾਂ।
ਲੈ ਫੌਜੀਆ।
ਹਾਂਜੀ।
ਜਾਇਜ਼ ਰੁਪਏ ਮੰਗ ਲੈ।
ਤੂੰ ਦੱਸ ਦੇ।
ਕਿੰਨੇ ਲਾਈਏ ਜੀ?
ਲਾ।
ਰੁਪਈਆ 7000।
ਥੋੜਾ ਹੈ, ਥੋੜਾ ਮਨ ਦੁਖੀ ਨਹੀਂ ਕਰਦੇ ਬੰਦੇ ਦਾ। ਇਹਦਾ 15 ਹੀ ਵਾਲਾ ਹੈ ਇਹ ਵੀ।
ਤੁਹਾਨੂੰ ਵੀ ਪਤਾ ਜਿੰਨੇ ਦਾ ਹੈਗਾ।
ਹਾਂ।
ਨਹੀਂ ਨਹੀਂ ਨਹੀਂ।
ਨਹੀਂ, ਮਾਰ ਨਹੀਂ ਪੈਂਦੀ।
ਨਹੀਂ ਨਹੀਂ, ਮਾਰ ਪੈਂਦੀ ਆ।
ਯਾਰ ਫਿਰ ਇੰਨੀ ਲੁੱਟ ਹੈ ਨਹੀਂ ਕਿਤੇ ਯਾਰ, ਕਰੀਏ ਕੀ ਯਾਰ।
ਹੁਸ਼ਿਆਰਪੁਰ ਜਾਣਾ।
ਉਹ ਜਾਣਦਾ ਹੈਗਾ।
ਦੋ ਮੋਟਰਸਾਈਕਲ ਲੈ ਕੇ ਆਏ ਆ।
ਠੀਕ।
ਮੇਰੀ ਗੱਲ ਸੁਣ।
ਹੂੰ।
ਤੈਨੂੰ ਯਕੀਨ ਨਹੀਂ ਹੋਣਾ, 8000 ਆ ਬੱਕਰੇ ਤੇ ਲੱਗੀ ਜਾਂਦਾ ਐਸ ਤੇ, ਨਾਲੇ ਪੂਰਾ ਬੱਕਰਾ, ਅਗਲਾ ਕਹਿੰਦਾ ਬੱਕਰਾ ਹੀ ਹੈ ਨਾ।
ਉਹ ਇਹ ਕਿੰਨਾ ਦੇਵੇਂ ਹੁਣ ਤੂੰ?
ਨਹੀਂ, ਇਹ ਤਾਂ ਵੇਚਣਾ ਨਹੀਂ, ਇਹਦਾ ਮੈਂ ਤਾਂ ਬੱਕਰੀ ਨਾਲ ਵੇਚਣਾ।
ਓਏ ਆਹਾ।
ਬਾਈ ਵਿਚਾਲੇ।
ਹਾਂ, ਹੀ ਲੈ ਲੈ।
ਇਹ ਕਿੰਨਾ ਕਹਿੰਦਾ ਤੂੰ?
ਹੈਂ?
ਕਿੰਨਾ ਕਹਿੰਦਾ ਸਹੀ ਇੱਕ ਦੱਸ ਦੇ ਯਾਰ।
13,000 ਦਾ ਲੈ ਜਾ, ਆਪਾਂ ਸਿੱਧਾ ਹੀ ਇਕੱਠੇ ਹੀ ਛੱਡਤਾ 2000 ਰੁਪਏ। ਆਪਾਂ ਉਹ ਗੱਲ ਨਹੀਂ ਕਰੀ, ਤੂੰ ਆਪਾਂ ਤੈਨੂੰ ਦੇਣ ਵਾਲਾ ਕੰਮ ਹੀ ਸੌਦਾ ਹੀ ਕੀਤਾ, ਉਹ ਨਹੀਂ ਗੱਲ ਕੀਤੀ। ਵਿੱਚ ਕਾਟਾ ਜਿਹਾ ਕਰਨ ਦਾ ਕੋਈ ਫਾਇਦਾ ਨਹੀਂ, ਐਵੇਂ ਪਾਣੀ ਚ ਮਧਾਣੀ ਪਾਈ ਚੱਲੇਗਾ ਕੋਈ ਦੁੱਧ ਦੁੱਧ ਚ ਪਾਵੇਂਗਾ ਤਾਂ ਫੇਰ ਹੀ ਮੱਖਣ ਆਊਗਾ ਬਾਈ, ਉਹ ਨਹੀਂ ਆਉਂਦਾ।
ਉਹ ਸਿਰ ਪਾਸੇ ਵਧੀਆ ਬੱਕਰਾ। ਹੈਂ? ਯਾਦ ਠੀਕ ਹੈ।
ਹਾਂ, ਤੂੰ ਬੱਚਾ ਦੇਖ, ਤੂੰ ਕੰਨ ਵੇਖ ਲੈ, ਦੇਖ ਭਾਵੇਂ ਤੇਰੇ ਇਹੋ ਜਿਹੇ ਐਡੇ ਐਡੇ ਲੰਮੇ ਕੰਨ ਵਾਲੇ ਤੂੰ ਬੱਚਾ ਪਾਲ ਕੇ ਦੇਖ ਮੰਡੀ ਤੇ ਫੇਰ ਪਤਾ ਲੱਗ।
ਨਹੀਂ, ਬੱਚਾ ਹੀ ਸਭ ਦੇਖ ਕੇ ਬੱਚਾ ਮੈਨੂੰ ਮਿਲਿਆ ਨਹੀਂ।
ਹਾਂ, 25 25 30 30 ਹਜ਼ਾਰ ਮੰਗਦੇ ਬੱਚੇ ਹੁਣ। ਉਹ ਤਾਂ ਹੈ ਨਹੀਂ, ਫਿਰ ਐਵੇਂ ਤਾਂ ਫੜਾਉਣ ਦਾ ਵੀ ਕੋਈ ਫਾਇਦਾ।
8000 ਦੇ।
ਵਜਨ ਚਲੋ।
ਕਿਉਂ, ਕੀ ਗੱਲ?
ਨਾ ਨਾ ਨਾ।
ਇੰਨਾ ਕੁ ਕਰਦੇ?
ਉਹ ਨਹੀਂ, ਮੈਂ ਕਿਹਾ ਯਾਰ ਚੀਜ਼ ਪੈਸੇ ਲਾ ਦੂੰ ਬੰਦਿਆਂ ਨੂੰ ਜਿਵੇਂ ਲਾਉਣੇ ਆ, ਤੂੰ ਤਾਂ ਪਤੰਦਰਾ ਕਮਾਲ ਕਰਦਾ। ਛੇ ਛੇ ਸੱਤ ਸੱਤ ਹਜ਼ਾਰ ਦੇ ਇਹੋ ਜਿਹੇ ਬੱਚੇ ਮਿਲਣ ਲੱਗੇ ਤਾਂ ਫੇਰ ਬਸ। ਤੂੰ ਐਂ ਕਰ, ਮੈਂ ਉੱਥੇ ਨੌ ਲੈ ਲਈ, ਮੈਨੂੰ ਇਹਦੇ ਨਾਲ ਤਾਂ ਬੱਚਾ ਲਿਆ।
ਲੈ।
ਫਿਰ ਗੱਲ ਤਾਂ ਉਹ ਯਾਰ ਚੀਜ਼ ਦੇ ਪੈਸੇ ਵੀ ਲਾ, ਤੂੰ ਤਾਂ ਉਹ ਬਚਕਾਟਾ ਕਰਦਾ ਭੈਣ ਤੂੰ ਦੇਖ।
ਇਹ ਬਾਟਾ ਨਹੀਂ ਫਿਰ ਹੁਣ ਦੇਵੇਂ ਕਿੰਨੇ ਯਾਰ?
ਫਿਰ ਦੇ ਮੈਂ ਤੈਨੂੰ ਦੱਸਤਾ, ਮੈਂ ਤਾਂ ਹੁਣ ਤੈਨੂੰ ਇੱਕੋ ਹੀ ਗੱਲ ਮੁਕਾਤੀ, ਮੈਂ ਤਾਂ ਹੁਣ ਉਹ ਤੇਰੇ ਨਾਲ ਕਰੀ ਨਹੀਂ ਐਵੇਂ 100 ਟੁੱਟ ਖੜਿਆ, 200 ਟੁੱਟ ਖੜਿਆ, 400 ਟੁੱਟ ਖੜਿਆ ਉੱਥੇ।
ਇੱਥੇ ਗੱਲ ਬਣੀ ਜੀ, ਤੇ ਤੁਹਾਡੀ ਮਰਜ਼ੀ ਹੈ ਲੈਣਾ ਕਰਨਾ, ਤੁਹਾਡੀ ਮਰਜ਼ੀ ਹੈ, ਇਹ ਤੁਹਾਡੀ ਸਲਾਹ ਹੈ।
ਕਿਰਾਇਆ ਵੀ ਪੈਂਦਾ ਹੁਸ਼ਿਆਰਪੁਰ।
ਨਹੀਂ, ਕਿਰਾਇਆ ਯਾਰ ਮੇਰੀ ਗੱਲ ਸੁਣ ਬਾਈ, ਅਸੀਂ ਵੀ ਟੈਂਪੂ ਕਿਰਾਏ ਤੇ ਕਰਾ ਕੇ ਲੈ ਕੇ ਆਏ ਹਾਂ।
ਕਿਰਾਏ ਗਿਆ ਦੇਖੋ, ਕਿਰਾਇਆ ਤਾਂ ਇਹ ਪੈਣੀ ਪੈਣਾ ਹੈ।
ਉਹ ਗੱਲ ਨਾ ਕਿਹਾ ਕਰੋ, ਕਿਰਾਏ ਤੇ ਕਿਰਾਇਆ ਤਾਂ ਪੈਣਾ ਹੀ ਆ, ਕਿਰਾਇਆ ਹੁੰਦਾ ਨਹੀਂ ਬੇਬੇ।
ਜੇ ਖੜ ਜਾ, ਜੇ ਤੁਸੀਂ ਖਾਲੀ ਵਾਗੇ ਕਿਰਾਇਆ ਤਾਂ ਫੇਰ ਹੀ ਪਊਗਾ, ਤੇ ਤਾਂ ਨਹੀਂ ਬਚਣਾ।
ਹਾਂ, ਨਹੀਂ ਉਹ ਇਹਦੇ ਗੱਲ ਕਿਰਾਇਆ ਨਾ ਗੱਲ ਕਿਆ ਕਰੋ, ਕਿਰਾਇਆ ਪਹਿਲਾਂ ਹਰੇਕ ਕਿਰਾਇਆ ਪੱਟਦਾ ਹੀ ਆ।
ਖੜ ਜਾਓ ਜੀ, ਇੱਕ ਮਿੰਟ, ਇੱਕ ਮਿੰਟ।
ਹਾਂ, ਉਹ ਗੱਲ ਕਰਦਾ।
ਉਹ ਖੜ ਜਾਓ ਜੀ, ਇੱਕ ਮਿੰਟ ਖੜੋ ਜੀ।
ਜੇ ਉਹਦੇ ਤੱਕ ਪਹੁੰਚ ਹੁੰਦੀ ਫਿਰ ਅਸੀਂ ਇੱਥੇ ਆਉਂਦੇ, ਇਹਨਾਂ ਨੂੰ ਫੋਨ ਕਰਦੇ, ਬੱਕਰਾ ਸਾਡੇ ਘਰੇ ਭੇਜ ਫਿਰ ਬੱਕਰਾ ਨੂੰ ਘਰੇ ਭੇਜ ਦੇਣਾ ਸੀ।
ਉਹ ਖੜ ਜਾਓ ਜੀ, ਖੜ ਜਾਓ, ਕੋਈ ਨਹੀਂ। ਉਹ ਖੜ ਜਾਓ ਜੀ, ਕੋਈ ਨਹੀਂ। ਉਹ ਖੜ ਜਾਓ ਉੱਤੇ ਕੋ ਸੀ। ਜੇ ਆਪਾਂ ਖਾਲੀ ਮੋਟਰਸਾਈਕਲ ਲੱਗੇ ਕਰਾ ਫਿਰ ਤੇ ਤਾਂ ਉਹ ਨਹੀਂ ਬਚੂ।
ਹਾਂ, ਆਹਾਂ, ਇਹਦਾ 30,000 ਮੰਗਦੇ ਆ।
ਉੱਥੇ ਹੀ ਬਣੂ, ਛੱਡ ਮਾਰਨਾ ਮਾਰ ਦੇਣਾ, ਕੁਛ ਹੁੰਦਾ ਕਿ ਕਿਸੇ ਨੂੰ ਵੇੜ ਦੇਣਾ
ਕੱਟ।
ਜੀ ਹੈ।
ਕੱਟ।
ਲੈ ਫੜ।
ਬੋਲ ਬੋਲ, ਦੱਸ ਦੇ।
ਨੌ ਦਾ ਦੇ।
ਚੱਲ ਫਿਰ ਐਂ।
ਇਹਦਾ Nott ਚਲਾ ਕੇ ਮਰ ਜਾਂਦਾ ਯਾਰ ਇਹਨੂੰ।
ਉਹ ਨਹੀਂ ਫਿਰ ਯਾਰ ਜਾਇਜ਼
ਉੱਥੇ ਹੀ ਬਣੂ ਯਾਰ, ਦੇਖ ਲਓ, ਉੱਥੇ ਹੀ ਬਣੂ।
ਖੜ ਜਾ ਹੁਣ ਇੱਕ ਮਿੰਟ।
ਨਹੀਂ, ਜਾਇਜ਼ ਨਹੀਂ ਪੈਸਾ ਲੱਗਦਾ ਹੁਣ।
ਨਹੀਂ
ਖੜ ਜਾ ਬਾਬਾ ਜੀ,
ਇੱਕ
ਚਾਚਾ, ਨਹੀਂ।
ਉਹ ਉੱਥੇ ਮਾੜਾ ਨਹੀਂ,
ਛੱਡ ਲਾਉਣ ਦੇ।
ਉਹ ਨਹੀਂ ਨਹੀਂ
ਇੱਕ ਛੱਡ, ਇੱਕ ਛੱਡ, ਇੱਕ ਛੱਡ।
ਮਾੜਾ ਨਹੀਂ ਹੈਗਾ ਪ੍ਰਧਾਨ, ਪ੍ਰਧਾਨ ਮਾੜਾ ਨਹੀਂ ਹੈਗਾ।
ਚਾਚਾ, ਨਹੀਂ ਚਾਚਾ, ਮੰਨ ਚਾਚਾ, ਉਹ ਨਹੀਂ ਚਾਚਾ।
ਮਾਤਾ ਬਸ ਉਹਦਾ ਖੜ ਜਾ, ਖੜ ਜਾ, ਕੀ ਪਤਾ ਬਣ ਜਾਵੇ।
ਦੇਣਾ ਉਹ ਦੇ ਜੂ, ਇਹਦੇ 95 ਦਾ ਹੈਗੀ ਆ।
ਆ ਫੜ, ਖੜ ਪਾ ਯਾਰ, ਥੋੜਾ ਖੋਲ ਲਾ ਬੈਰੀਆ।
ਹਾਂ ਹਾਂ ਹਾਂ, ਲੈ ਲੈ, ਖੋਲ ਲੈ, ਖੋਲ ਲੈ, ਖੋਲ ਲੈ, ਖੋਲ ਖੋਲ ਲੈ, ਖੋਲ ਲੈ, ਬੋਲ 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 ਬੋਲ।
ਆ ਕਰ ਦਿੰਦੇ ਪੁੱਤ ਬਣ ਕੇ ਕਰ ਦਿੰਦੇ, ਮੰਨ ਲੈ ਮੈਨੂੰ ਇੱਕ ਮਿੰਟ, ਉਹ ਜਿਆਦਾ
ਨਹੀਂ ਚਾਚਾ, ਨਹੀਂ ਨਹੀਂ ਨਹੀਂ, ਉਹ ਚਾਰ ਬੰਦੇ ਆ ਜੀ, 500
ਉਹ ਤਾਂ ਰਹਿਣ ਦੇ ਯਾਰ, ਕਿਉਂ ਐਵੇਂ ਕਿਉਂ ਧੱਕਾ ਕਰਦਾ ਉਹਦੇ ਨਾਲ?
ਰੱਖਿਆ ਉਹ ਖੜ ਚੱਲ ਇੱਕ ਮਿੰਟ ਹਟ ਜਾ, ਧੱਕਾ ਨਹੀਂ, ਉਹ ਚੰਗੀ ਚੀਜ਼ ਆ ਹਾਂ ਰੱਖੀ ਆ।
ਜਦੋਂ ਨਹੀਂ ਲੈ ਕੇ ਰਾਜੀ ਫਿਰ ਕਿੱਡੀ ਖਾਸ ਗੱਲ ਹੈ ਯਾਰ। ਨਹੀਂ ਫਿਰ ਚੰਗੀ ਕਰਕੇ ਫਿਰ ਉਸ ਤੇ ਗੱਲ ਆ।
ਉਹ ਖੜ ਤਾਂ ਹੁਣ ਲੈਣ ਦਾ ਵੀ ਮੈਨੂੰ ਸਸਤਾ ਮਿਲ ਜੇ, ਬੱਚਾ ਵੀ ਮੈਨੂੰ ਮੇਰਾ ਮਹਿੰਗਾ ਵਿਕ ਜੇ।
ਹੂੰ।
ਹਾਂ
ਐ ਹੁਣ ਗੱਲ ਹੁੰਦਾ ਦੋਨਾਂ ਤਰ੍ਹਾਂ ਹੁੰਦਾ, ਮਾਮਾ ਮਾਨ ਨਹੀਂ ਖੜਦਾ ਹੁੰਦਾ, ਧੱਕਾ ਕਰਨੀ ਪੈਂਦਾ,
ਆਪਾਂ ਮੇਰੀ ਗੱਲ ਸੁਣ, ਤੈਨੂੰ ਦੇਣ ਵਾਲਾ ਹਿਸਾਬ ਹੀ ਦੱਸਿਆ ਮੈਂ ਤੈਨੂੰ, ਉਹ ਨਹੀਂ ਗੱਲ ਕੀਤੀ ਤੇਰੇ ਨਾਲ।
ਧੱਕਾ ਦਾ ਕਰਨੀ ਪੈਂਦਾ।
ਹਾਂ ਹਾਂ,
ਲੈ ਫੜ ਜਾ ਤੇ ਤੇਰਾ ਵੀ ਤੇ ਨਵੇੜ ਦੇਣਾ ਯਾਰ, ਕੁਛ ਨਹੀਂ ਹੁੰਦਾ ਹੈਗਾ।
ਜਾਣ ਦੇ ਨਾ ਕਰ ਚਾਚਾ, ਉਹ ਗਰੀਬ ਬੰਦਾ ਯਾਰ, ਕਿਉਂ ਆ?
ਦੱਬ ਇਹਦਾ ਦੱਬ ਦੇ ਬਸ ਹੁਣ ਉਹ ਕੋਈ ਗੱਲ ਨਹੀਂ, ਇਹਦੇ ਕਿਹੜਾ ਟਰੱਕ ਚੱਲਦੇ ਨੇ, ਇਹਦਾ ਆਪ ਗਰੀਬ ਹੈ। ਆ ਪੱਗ ਜੀ ਬੰਨੀ ਆ ਮਾੜੀ ਜੀ ਵਧੀਆ।
ਚੱਲ ਕਰ ਯਾਰ, ਜੋ ਕਰਨਾ ਪਹਿਲੀ ਵਾਰੀ ਤੇ ਤੂੰ
ਚੱਲ ਕੋਈ ਨਹੀਂ।
10,000 ਦਾ ਹੋ ਗਿਆ ਯਾਰ।
ਨਹੀਂ
ਚੱਲ ਫਿਰ ਤੇਰੀ ਮਰਜ਼ੀ ਹੈ ਫਿਰ ਯਾਰ।
ਨਹੀਂ,
ਇਹ ਦੇਖ ਲਾ ਹੁਣ।
ਮੈਂ ਰੱਖਣਾ, ਮੈਂ ਕਰਨਾ ਰੱਖ। ਜੇ ਮੈਂ ਨਾ ਦੇਣਾ ਹੁੰਦਾ ਮੰਡੀ 'ਚ ਨਹੀਂ ਸੀ ਲਾਉਂਦਾ।
ਕਿੰਨੇ ਕਿੰਨੇ ਕਿੰਨਾ ਐਂਡ ਦੱਸ ਯਾਰ ਮੌਕਾ
ਮੈਂ ਮੰਡੀ 'ਚ ਨਹੀਂ ਸੀ ਲਾਉਂਦਾ ਜੇ ਨਾ ਦੇਣਾ ਹੁੰਦਾ ਤਾਂ ਮੈਂ ਮੰਡੀ 'ਚ ਕਰਾਉਣਾ।
ਨਾ। ਕਿੰਨਾ ਕਹਿੰਦਾ ਤੂੰ, ਕਿੰਨਾ ਕਹਿੰਦਾ ਹੈ ਯਾਰ?
ਹਾਂ, ਮੈਂ ਤੈਨੂੰ 13।
ਤੇਰਾ ਨਾਲ ਕਾਰਡ ਆਇਆ, ਕਾਰਡ ਆਇਆ।
ਹਾਂ, ਨਹੀਂ ਕਰੜਾ ਫਿਰ ਤੂੰ ਸਾਰੀ ਮੰਡੀ ਚੋਂ ਹੈ।
ਆ ਯਾਰ, ਮਾੜਾ ਹੋਇਆ ਚਾਚਾ ਕਹਿੰਦੇ ਤੂੰ
ਯਾਰ ਮੈਂ ਕੋਈ ਤੁਹਾਨੂੰ ਮਾੜਾ ਕਿਹਾ ਬਾਈ?
ਕੱਲੀ ਨਿਗਾਹ ਦੀ ਬੱਕਰੇ 'ਚ ਹੀ ਹੈ, ਇੱਧਰ ਨਹੀਂ ਹੈਗੀ।
ਨਹੀਂ, ਫਿਰ ਮੈਂ ਤੈਨੂੰ ਉਹੀ ਗੱਲ ਬਾਈ, ਚੀਜ਼
ਤੁਹਾਨੂੰ
ਮਾਲ ਬੋਲੀ ਮੰਗਿਆ।
ਦੇ ਪੈਸੇ ਤੇ ਮੰਗਿਆ।
ਨਹੀਂ, ਤੁਹਾਨੂੰ ਮਾੜਾ ਕਿਹਾ ਤਾਂ ਤੁਹਾਨੂੰ ਮਾੜਾ ਤਾਂ ਨਹੀਂ ਮੈਂ ਕਿਹਾ ਹੈਂ?
ਨਹੀਂ ਨਹੀਂ, ਚੀਜ਼ ਦੇ ਪੈਸੇ ਮੰਗੇ ਆਪਾਂ ਹੀ ਫਿਰ ਨਾ ਨਾ
ਮਾੜਾ ਤਾਂ ਤੈਨੂੰ ਕਹਿ ਦੇ ਵੀਰ, ਮਾੜਾ ਕਹਿ।
ਤੁਹਾਨੂੰ ਮਾੜਾ ਕਿਹਾ, ਤੁਹਾਡਾ ਬੱਕਰਾ ਮਾੜਾ ਹੈ।
ਨਹੀਂ ਨਹੀਂ, ਮਾੜਾ ਹੈ ਹੀ ਨਹੀਂ।
ਜੇ ਮਾੜਾ ਹੁੰਦਾ ਆਉਂਦੇ ਨਹੀਂ ਤੁਸੀਂ।
ਨਹੀਂ, ਮਾੜਾ ਹੁੰਦਾ ਆਪਾਂ ਕਹੀ ਦਿੰਦੇ, ਫਿਰ ਆਪਾਂ ਇੰਨੇ ਪੈਸੇ ਵੀ ਨਹੀਂ ਸੀ ਮੰਗਦੇ ਜੇ ਮਾੜਾ ਹੁੰਦਾ।
ਕਿੰਨਾ ਕਹਿੰਦਾ ਤੂੰ, ਕਿੰਨਾ ਕਹਿੰਦਾ?
ਚੀਜ਼ ਤਾਂ ਚੰਗੀ ਹੈ। 13 13,000 ਕਿਹਾ ਮੈਂ।
ਤੇਰਾ ਨਹੀਂ ਬੱਕਰਾ ਵਿਕਦਾ ਹੈਗਾ ਭਾਈ, ਜਿਹਦਾ ਉੱਤਰ ਥੱਲੇ ਫਿਰ ਉਹ ਬੱਕਰੇ ਤੈਨੂੰ ਕੁਛ ਕਹੀਏ।
ਹਾਂ, ਨਸ਼ਾ ਕਹੇ ਤੂੰ, ਕਹਿ ਦੇ ਜਿਹੜਾ ਕਹਿਣਾ ਕਹਿ ਦੇ।
ਯਾਰ ਤੂੰ ਸਵਾਦ ਲਈ ਜਾਂਦਾ ਯਾਰ ਗੱਲ ਦਾ।
ਸਵਾਦ ਕਾਹਦੇ ਲਈ ਜਾਂਦਾ ਗਾ?
ਹੋਰ ਹੁਣ
ਤੇ ਹੋਰ ਮੈਂ ਤਾਂ ਇਕੱਠਾ 2000 ਸੱਟ ਕੇ ਪਿੱਛੇ ਥੱਲੇ ਥੱਲੇ ਹੋ ਗਿਆ ਤੇ ਤੂੰ ਇਕੱਠਾ ਮੈਂ 15 ਮੰਗਿਆ ਸੀ, ਮੈਂ ਤੈਨੂੰ 13 ਕਹਿਤਾ। ਮੈਂ ਤਾਂ ਤੈਨੂੰ ਉਹੀ ਕਹੀ ਨਹੀਂ ਜੇ 500 ਘੱਟ ਲਾ, 400 ਮੰਗ ਲਾ।
ਤੂੰ 20 ਮੰਗ ਲੈ, 20 ਮੰਗ, 20 ਮੰਗ।
ਨਾ, 20 20 ਮੈਂ 20 ਦੁਬਾਰੇ ਫੇਰ ਅੱਜ 20 ਮੰਗ ਲੂੰ, ਇਹਦਾ ਕੀ ਆ?
ਚਲ ਕੋਈ ਨੀ, ਤੇਰਾ ਧਾਨਾ ਬਾਈ
ਹਾਂ, ਚੱਲ ਨਹੀਂ ਨਹੀਂ ਕੋਈ। ਹਾਂ, ਤੂੰ ਦੱਸ
ਨਾ ਫਿਰ ਸਾਡੇ ਦਾ ਦੇ 500 ਹੋਰ ਪਾ ਦੇ, 10.5 ਦਾ।
ਕਿੰਨੇ ਦਾ? ਮੈਂ ਕਰ 12.5 ਦਾ ਲੈ ਜਾ ਜੇ ਤੂੰ ਲੈ ਕੇ ਜਾਣਾ।
ਇੱਕ ਮਿੰਟ, ਗੱਲ ਹੋਰ ਹੈ, ਗੱਲ ਇੱਕ ਮਿੰਟ, ਸੌਦਾ ਬਣੇ ਨਾ ਬਣੇ, ਮੈਂ 500 ਰੁਪਏ ਕਹਿ ਕੇ ਲੈਣਾ ਬੱਕਰੇ ਚੋਂ।
ਹਾਂ, ਮੈਂ ਵੀ 500 ਥੱਲੇ ਤੈਨੂੰ ਇਕੱਠੇ ਛੱਡਦਾ। ਹਾਂ,
ਬੱਕਰਾ ਤੇਰਾ ਕਾੜਾ ਵਿਕਦਾ ਬਾਈ, ਜੇ ਵਿਕਦਾ ਹੁੰਦਾ 5-4 ਹਜ਼ਾਰ ਦਾ ਫਿਰ ਮੈਂ 200 ਲੈਂਦਾ, ਹੁਣ 500 ਲਊਂ ਕਹਿ ਕੇ।
ਤਾਂ ਫਿਰ ਮੈਂ ਕਰੜਾ ਹੋ ਕੇ ਦੂੰ ਫਿਰ ਹੁਣ ਮੈਂ ਵੀ ਉਸ ਹਿਸਾਬ ਨਾਲ ਦੇ ਦੂੰਗਾ। ਸਾਡੇ ਵੱਲੋਂ ਮੈਂ ਪੰਜੀ ਘੱਟ ਨਹੀਂ।
ਕਿਉਂ ਓਏ ਸੱਤ ਨਾ ਕਾੜਾ
ਇਹ ਫੇਰ ਆਪ ਕਾਲਟਾ ਹੋ ਜੂ।
ਨਹੀਂ, ਪਰ ਉਹ ਤਾਂ ਹੋਣਾ ਹੀ ਆ ਕਰੜਾ ਯਾਰ, ਫਿਰ 500 ਵੀ ਦੇਣਾਗਾ ਫਿਰ ਮੇਰੇ ਪੱਲੇ ਕੀ ਰਹਿ
ਉਹ ਹੁਣ ਮੈਂ ਯਾਰ
ਸਾਡੇ ਪੱਲੇ ਵੀ ਕੁਛ ਪੈਣਾ ਜੇ ਮੈਂ 200 ਕਿਲੋਮੀਟਰ ਤੋਂ ਆਏ ਵੀ ਐ,
ਜੂਗਾ? ਸਾਡੇ ਪੱਲੇ ਕੀ ਰਹਿ ਜੂਗਾ?
ਯਾਰ ਮੇਰੇ ਪੱਲੇ ਕੀ,
ਮੇਰੀ ਗੱਲ ਸੁਣ, ਕੋਈ 12
ਕਿਰਾਇਆ ਵੀ ਪੈਣਾ 4000।
ਅਰੇ ਮੈਂ ਮੱਥਾ ਨਹੀਂ ਮਾਰਦਾ ਉਹ ਨਾ ਮੈਂ
12,000 ਦਾ ਬੱਕਰਾ ਵੇਚ ਕੇ ਦਿੱਤੇ। ਨਹੀਂ, ਮੈਂ ਤੈਨੂੰ ਕੀ ਆਖਿਆ? ਮੈਂ ਆਖਿਆ ਵੀ ਨਾ ਲਈ? ਮੈਂ ਤੈਨੂੰ ਕਿਹਾ ਵੀ ਤੂੰ ਨਾ ਲਈ?
ਮੱਥਾ ਨਹੀਂ ਮਾਰਦਾ।
ਨਹੀਂ, ਮੈਂ ਤੈਨੂੰ ਕਿਹਾ ਵੀ ਤੂੰ ਨਾ ਲਈ? ਮੈਂ ਤਾਂ ਕਿਹਾ ਵੀ ਮੈਂ ਫਿਰ ਉਹਦਾ ਆਪਦੇ ਹਿਸਾਬ ਨਾਲ ਉਸ ਹਿਸਾਬ ਨਾਲ ਵੇਚ ਦੂੰ।
ਮੈਂ ਵੀ ਅੱਜ ਦਿਹਾੜੀ ਪਾਉਣੀ, ਮੈਂ ਉਹਦੇ ਲੂਣ ਨਹੀਂ ਉਹਦੇ ਲੂੰ।
ਫਿਰ ਮੈਂ ਯਾਰ ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ ਵੀ ਮੈਂ ਨਹੀਂ ਦਿੰਦਾ? ਮੈਂ ਤਾਂ ਤੈਨੂੰ ਆਖਿਆ ਵੀ ਮੈਂ ਆਪਦੇ ਉਸ ਹਿਸਾਬ ਨਾਲ ਵੇਚ ਲੂੰ।
ਆ ਫੜ ਯਾਰ, ਆ ਫੜ ਤੇਰੀ ਨਾਂ ਦੀ ਯਾਰ, ਕੋਈ ਗੱਲ ਨਹੀਂ।
ਹਾਂ,
ਜਿਹੜਾ ਮੇਰੇ ਕੰਮ ਮੈਨੂੰ ਮਿਲ ਜੂਗਾ, ਪੂਰੇ 11 ਦਾ ਹੋ ਗਿਆ।
ਨਹੀਂ
ਹੋਰ ਫਿਰ ਦਿੰਦਾ ਨਹੀਂ ਹੁਣ ਤੇ ਦੂ ਘੱਟ, ਤੇ ਦੂ ਘੱਟ
ਨਹੀਂ। ਹੈ, ਮੈਂ ਤੈਨੂੰ 12.5 ਕਹਤਾ, 12.5 ਦੇ।
ਅੜ ਕੇ ਜਮਾ।
ਹਾਂ, ਚਲੋ।
ਹਟ ਹਟ, ਕੋਈ ਨਹੀਂ ਭਾਈ, ਉਹ ਖਾਤਾ ਯਾਰ, ਰੁਕ ਯਾਰ, ਕੀ ਭਾਜੀ ਯਾਰ, ਸਾਡੇ ਨਾਲ ਕੀ ਮਰਦੇ ਯਾਰ।
ਨਹੀਂ ਤੂੰ ਮਰਦੇ ਹੀ ਆ।
ਆ ਫੜ ਯਾਰ, ਦੇਣਾ ਬੱਕੇ ਦੇ ਨਾ ਕੀ ਯਾਰ, ਹੱਥ ਖੋਲ ਲਾ ਹੁਣ ਮੇਰੇ ਪਿਛਾ ਇੱਕ ਮਿੰਟ, ਮੇਰੇ ਇੱਕ ਲੱਖ ਪਿਛਾ ਲੜਿਆ ਕਰੋ।
ਹਾਂ, ਖੋਲ ਲੈ, ਖੋਲ ਲੈ, ਖੋਲ, ਬੋਲ ਬੋਲ। ਨਹੀਂ ਨਹੀਂ, ਮੈਂ ਬੋਲਿਆ? ਮੈਂ ਤੇਰੇ ਲਾਗ ਨੂੰ ਆਖਿਆ ਯਾਰ, ਤੂੰ ਮੈਂ ਕਰੀ ਵੀ ਤੈਨੂੰ ਆਖਿਆ, ਤੂੰ ਗੱਲਾਂ ਕਿਉਂ ਕਰਦਾ ਫਿਰ ਮੈਂ
ਆ ਫੜ, ਤੇਰਾ ਬੱਕਰਾ ਵੇਚਤਾ ਹੁਣ, ਕੋਈ ਬੋਲੀ ਨਾ ਯਾਰ, ਤੇਰਾ ਬੋਲੀ ਪੂਰੇ 12,000 ਦਾ ਵੇਚਤਾ ਯਾਰ, ਰੱਖ ਯਾਰ, ਰੱਖ ਲੈ ਦੇ ਯਾਰ, ਪਕਾਈ ਹੋਣਾ।
ਦੇ ਦੇ
ਗੱਲ ਠੀਕ ਆ ਯਾਰ, ਇੱਕ ਬੰਦਾ ਦੁਬਾਰੇ ਮੋੜ ਕੇ ਲਿਆਂਦੇ ਨੇ ਬੱਕਰੇ ਪਿੱਛੇ ਤਾਂ ਬੱਕਰਾ ਲੈ ਲਓ।
ਅੱਛਾ।
ਲਓ ਬਈ, ਆਹ ਬੱਕਰੇ ਦਾ ਸੌਦਾ ਹੋ ਗਿਆ।
ਮਹਾਂ ਵੀ ਬੱਕਰਾ ਲੈ ਲਓ ਤੁਸੀਂ ਯਾਰ।
ਖੜਾ ਕਰੀਏ ਇਹਨੂੰ।
ਠੀਕ ਆ ਗੱਲ ਯਾਰ, ਇਹ ਮਹਾਂ ਬੱਕਰਾ ਲੈ ਲਓ ਯਾਰ, ਬੱਕਰਾ ਵਧੀਆ ਯਾਰ। ਇਹਨਾਂ ਨੇ ਜਾਣਾ ਦੂਰ, ਚੰਡੀਗੜ੍ਹ ਜਾਣਾ।
ਲੈ ਤਾਂ ਜਿੱਥੇ ਮਰਜ਼ੀ ਜਾਣ ਯਾਰ, ਮੇਰੇ ਮੈਨੂੰ ਤਾਂ ਪਤਾ ਇੱਥੇ ਮੰਡੀ 'ਚ ਵੇਚ ਦੇਣ।
ਮੈਂ ਤੈਨੂੰ ਆਖਿਆ ਨਹੀਂ।
ਮੈਂ ਇਹਨੂੰ ਕਿਹਾ ਮਹਾਂ ਬੱਕਰਾ ਉਹੀ ਲੈ ਲਓ ਮੋੜ ਕੇ, ਬੱਕਰਾ ਸੋਹਣਾ ਲੰਬਾ ਬਹੁਤ ਹੈ।
ਲਓ ਬਈ, ਆਹ ਬੱਕਰੇ ਦਾ ਸੌਦਾ ਹੋ ਗਿਆ ਪੂਰਾ 12,000।
ਨਹੀਂ, ਪਰ ਉਹੀ ਤਾਂ ਗੱਲ ਹੈ।
ਕੰਨ ਕੁੰਨ ਦੇਖ ਬਈ, ਕੰਨ ਕਰੀ ਬੜੇ ਇੱਧਰ ਨੂੰ।
ਇਹਨੇ ਦੋ ਖੇਡਣਾ ਵਿਚਾਰੇ ਨੇ। ਆਹ ਨੱਕ ਦੇਖ,
ਤੂੰ ਕਮੀ
ਦੇਖੋ ਬਈ, ਕੰਨ ਕੁੰਨ
ਦੇਖ।
ਦੱਸ ਵਿੱਚ ਇਹਦੇ ਕੀ ਹੈ, ਵੇਖ।
ਦੇਖੋ, ਨੱਕ ਨਕੌੜਾ ਦੇਖੋ।
ਮੈਂ ਤੈਨੂੰ ਕਮੀ ਕਿਹਾ ਨਾ, ਮੈਂ ਮਾੜਾ ਕਿਹਾ
ਆ ਦੇਖ ਇੱਧਰ। ਪਰ ਉਹੀ ਗੱਲ ਕਰਦੇ ਆ।
ਟੈਸਟੀਕਲ ਚੈੱਕ।
ਨਾ, ਮੈਂ ਤੈਨੂੰ ਮਾੜਾ ਤਾਂ ਨਹੀਂ ਕਿਹਾ। ਸਾਰੇ ਪਾਸੇ ਬੱਚੇ ਵਧੀਆ ਯਾਰ, ਕੋਈ ਗੱਲ ਨਹੀਂ। ਚਲੋ ਲਿਓ ਜੀ, ਪੇਮੈਂਟ ਕਰੋ।
ਹੋ ਗਈ ਮਰ।
ਵੀਰੇ, ਕੋਈ ਟੁੱਟਿਆ ਭੱਜਿਆ ਤਾਂ ਨਹੀਂ ਹੈਗਾ ਲੱਤ ਬਾਂਹ?
ਨਾ ਨਾ,
ਹਾਂ ਤਾਂ ਨਹੀਂ, ਖੋਲ ਕੇ ਦੇਖ, ਖੋਲ ਕੇ ਦੇਖ ਲੈ, ਖੋਲੀ।
ਦੇਖ ਲੈ।
ਟਾਈਮ ਹੁੰਦਾ ਕੋਈ ਮੌਤ ਗਾਹਕ ਦਾ। ਜਦੋਂ ਮਾਰ ਮੰਡੀ ਭਰ ਗਈ, ਤੁਹਾਡੇ ਬੱਕਰੇ ਜਮਾ ਇੱਥੇ ਭਾਰੀ ਬੱਕਰੇ ਆ ਜਾਣਗੇ। ਇਹ ਤੁਹਾਡੀ ਮਰਜ਼ੀ ਆ ਵਿੱਚ ਦੀ ਕਰਨੀ। ਨਹੀਂ ਐ ਨਹੀਂ, ਜਿਹਨੇ ਲਿਖੇ ਕਰਨ ਲਈ ਵਗ ਜਾਣਗੇ।
ਜਿਹਦੇ ਘਰ ਜਾਣ ਚੱਲ ਯਾਰ, ਵਗ ਜਾਣਾ ਬਾਈ।
25,000 ਦੇ ਪਾ ਯਾਰ।
ਦੋਏ।
ਹਾਂ, ਹੋਰ ਫਿਰ ਉਹ ਖੜਤਾ ਯਾਰ, ਕੋਈ ਗੱਲ ਨਹੀਂ, ਘਾਬਰਦਾ ਕਿਉਂ ਹੈ?
ਠੀਕ ਆ। ਨਹੀਂ, 25।
ਉਹ ਘਾਬਰਦਾ ਕਿਉਂ ਖੜਤਾ ਹੈ? ਮੈਂ ਤੁਸੀਂ ਘਰ ਫੜਾਤੇ, ਮੈਂ ਤਾਂ 10,000 ਲਾਉਂ ਯਾਰ।
ਮੁੱਲ ਤਾਂ ਚਾਹੇ 5 ਰੁਪਏ ਲਾਓ ਜੀ, ਉਹ ਤਾਂ ਤੁਹਾਡਾ, ਅਸੀਂ ਤਾਂ ਪੁੱਗਦੇ ਦੇਣੇ ਆ ਆਪਣੇ ਜਿੰਨੇ ਜਾਂਦੇ
ਨਾ ਤੁਸੀਂ ਖੜ ਜਾ। ਯਾਰ ਤੁਸੀਂ ਐਂ ਦੱਸ ਦਿਓ ਯਾਰ, ਤੁਸੀਂ ਮੰਗ ਲਿਆ ਹੁਣ ਨਾ 45,000 ਰੁਪਇਆ, ਅਸੀਂ ਗੁੱਸਾ ਕਰਿਆ?
ਨਾ।
ਤੁਸੀਂ ਕਹਿੰਦੇ ਇੰਨੇ
ਅਸੀਂ ਮੰਗੇ ਹੀ ਜੇ ਗੁੱਸਾ ਕਰਨ ਵਾਲੀ
ਅਸੀਂ ਮੰਗੇ ਤਾਂ
ਹੋਰ
ਗੱਲੇ ਕੋਈ ਨਹੀਂ।
ਹੈਗਾ।
ਫਿਰ ਕਿੰਨੇ ਕਰਾ ਦੂ ਯਾਰ?
ਜੈ ਜੈ ਬਣ ਕੇ ਦੇ ਦੇ ਵੀਰੇ ਬੱਕਰਾ।
ਕੋਈ 10 5 ਦਾ ਇੱਧਰ ਉੱਧਰ ਹੋ ਜਾਂਦਾ ਜੀ, ਇੰਨਾ ਨਹੀਂ ਹੁੰਦਾ ਨਾ।
10,000 ਨਾ ਕਿੰਨੇ ਕਰਾ ਦੂ ਯਾਰ? 13 ਦੇ ਪਾ ਲੈ।
20,000 ਥੋੜੀ ਘਟਾਉਂਗੇ ਇੰਨਾ।
ਨਾ ਤੈਨੂੰ ਹੈ
ਤੂੰ ਚਾਚਾ ਕਿੰਨੇ ਲਾਏ ਆ?
13-13,000 ਰੁਪਏ ਲਾਤਾ ਯਾਰ।
ਆ ਦੋਨਾਂ ਤੇ ਜੈ ਜਾ ਬਾਈ, ਦੇ ਲਾ।
ਹਾਂ, ਹੋਰ ਫਿਰ ਕਿਸ ਕਹਿੰਦਾ ਤੂੰ ਯਾਰ? ਇਹਦਾ 35 35 ਨਾ ਆਹ ਮੰਗਿਆ 45,000 ਰੁਪਇਆ। ਆਹ ਉਰੇ ਆ, ਤੂੰ ਮੇਰੇ ਨਾਲ ਗੱਲ ਕਰ ਬਾਈ। ਦੇਖ, ਆਪਾਂ ਆਪਦੀ ਲਾਗ ਲੈਣੀ ਹੈ ਬੱਕਰੇ, ਮੈਂ ਲਾਉਂਗਾ ਹੁਣ ਭਾਈ, ਮਹਿੰਗਾਈ ਹੋਈ ਪਈ ਹੈਗੀ ਨਾਲ ਉਹ ਵੀ ਆ ਫੜ।
ਹਾਂ, ਮੈਂ ਗੱਲ ਕਰ
ਸਹੀ ਗੱਲ ਆ।
ਸਹੀ ਗੱਲ ਆ ਨਾ? ਤੁਸੀਂ ਕਿਤੇ ਮਗਰੋਂ ਕਹੋ ਹਰ ਕਰ ਦੋ, ਹਰ ਨਹੀਂ ਤਾਂ ਮੈਂ ਤਾਂ ਦੋ ਦਿਨ ਦੇਖਾਂਗਾ, ਐ ਮਰੀ ਜਾਂਦਾ ਹੈਗਾ।
ਅਸੀਂ ਤਾਂ 45 ਕਿਹਾ 35 ਦੇ।
ਮੇਰੇ ਕੰਮ ਦੱਸ ਕੋਈ ਕਿੰਨੇ ਲੈਣੀ ਹੈ?
ਫਿਰ ਤੁਸੀਂ ਦੱਸ ਦਿਓ ਜੀ।
ਕੱਚਾ ਮੁੱਲ ਲਾਵਾਂ।
ਤੁਸੀਂ ਦੱਸ ਦਿਓ।
ਆ ਫੜ ਯਾਰ, ਉਹਦਾ ਕਰ ਯਾਰ, ਹੱਪ ਕਰ ਯਾਰ।
ਆ ਇਹਦਾ ਹੱਥ ਦਾ ਕਰ ਲਾ।
ਓਏ ਇੱਕ ਚੀਜ਼ ਲੜਨਾ ਯਾਰ।
ਕਿੰਨੇ ਨੂੰ? ਭਾਈ ਨਵੇੜ ਚ ਇੱਕ ਚੀਜ਼ ਦੇ, ਪਰ ਕੋਈ ਹਿਸਾਬ ਕਿਤਾਬ ਨਾਲ ਕਰੀ।
ਯਾਰ ਦੇਖ ਵੀ ਇੱਕ ਮਿੰਟ ਬਾਈ, ਇਹ ਖੜ ਜਾ।
ਬਸ ਉਹ ਮਾਰ ਕੱਟ ਦੇਖ ਕੇ ਬਸ ਯਾਰ।
ਇਹਨੇ ਵੀ ਬੱਕਰੇ ਬੱਕਰੇ ਪਾਲੇ ਨੇ ਵਿਚਾਰੇ ਨੇ, ਮੇਰਾ ਪਰਾ ਹੁਣ ਨੂੰ ਵੀ ਆ ਫੜ
ਨਾ ਤੂੰ ਲਾ ਕੋਈ ਨਾ,
ਦੇ ਦੂਗਾ ਇੱਕ ਵਾਰੀ ਜੀ,
ਓਏ, ਉਰੇ ਆ।
ਇੱਕ ਵਾਰੀ ਚ ਲਾ ਦੇ ਭਾਈ, ਤੂੰ ਕਹਾਂ
ਜਿਹੜਾ ਦੇ ਦੂਗਾ ਫਿਰ ਤਾਂ ਇੱਕ ਚੀਜ਼ ਨਿਬੇੜ ਦੇ।
ਉਹ ਖੜਤਾ ਖਸਮਾ, ਮੇਰੇ ਨਾਲ ਗੱਲ ਕਰ ਲੈ। ਆ ਫੜ, 1000 ਰੁਪਏ ਘੱਟ 35,000 ਦੇ ਹੋ ਗਏ ਯਾਰ। ਚੱਕ ਯਾਰ, ਰੱਖੋ।
ਜਾ ਫੜ।
ਹਾਂ ਠੀਕ ਆ ਯਾਰ, 1000 ਰੁਪਏ ਘੱਟ 35,000 ਦੇ। ਹਾਂ
34 ਦੇ ਹੋ ਗਏ।
ਲੈ ਫੜਾ ਪੈਸੇ ਫੜਾ ਓਏ। ਨਹੀਂ ਫੜਾ ਹੁਣੀ ਨਿਬੇੜ ਕੰਮ। ਗੂਗਲ ਚੱਲੂ ਬਾਈ, ਗੂਗਲ ਚੱਲੂ
ਚੱਲ ਲਿਖਾਇਆ ਹੋ ਜੂ ਬਾਈ।
ਕਰਾ ਕਰ ਦੇ।
ਲਓ ਬਈ 34,000 ਦੇ ਹੋ ਗਿਆ ਬੱਕਰੇ।
ਫਿਰ ਮੈਂ ਕੱਚਾ ਬੱਲਾ ਮੁਰਜਾ ਕੌਣ ਲਾਉਣਾ ਯਾਰ?
ਸਹੀ ਗੱਲ ਆ।
ਆਪੇ ਮੈਂ ਦਲਾਲ ਵੀ ਹੱਸ ਕੇ ਲਾਉਂ ਯਾਰ।
ਦੱਸ ਕੇ ਦਊਂਗੇ।
ਹੈਂ, ਤੁਹਾਡੇ ਕਹਿੰਦੇ ਰੁਪਇਆ 1000 ਆ ਮੇਰਾ ਦਲਾਲਗੀ ਦਾ, ਮੈਂ
ਆ ਫੜ ਵੀਰੇ ਪੈਸੇ
ਹਾਂ
500 ਬੱਕਰੇ ਮੈਂ ਲਾਉਂਗਾ।
ਬੁਲਾ ਨੂੰ।
ਤੈਨੂੰ ਨੂੰ ਕਿੱਥੇ ਮਰਦੇ ਨੂੰ ਭਾਵੇਂ ਅੱਖਾਂ ਦੁਖੀ ਜਾਂਦੀਆਂ ਨੇ। ਆਵਾ ਮੈਂ ਸਾਡੇ ਲੈ ਨਹੀਂ, ਮੈਨੂੰ ਘਰੇ ਲੈ ਜਾ ਕੁੜੀ ਚੋਦ ਨੂੰ। ਹੁਣ ਹੁੰਦਾ ਕਿ ਨਾ ਇਹਦਾ ਘਰੇ ਜਾਊਂਗਾ।
ਚੱਲਦੇ ਆ। ਆ ਜੀ ਮੇਰੇ।
ਮੜਿਆ ਦੇਖੀ ਚੈੱਕ ਕਰਕੇ ਬੱਕਰੇ ਹੁਣ।
ਖੋਲਾ ਬੱਕਰੇ
ਲਓ ਬਈ ਆਹ ਬੱਕਰਿਆਂ ਦਾ ਸੌਦਾ ਹੋਇਆ ਹੈਗਾ 34,000।
ਚਾਹੇ ਤਾਂ ਐਂ ਦੂਰ।
ਦੀ ਕਿਵੇਂ ਧਰਦਾ ਦੇਖੀ ਮੜੀ।
ਉਹ ਮਹਾ ਕੋਈ ਨੁਕਸੀ ਨੀ, ਮੈਂ ਕੁਰਬਾਨੀ ਆਪ ਘਰੇ ਲਾਉਣੀ ਐ।
ਓਏ ਐ ਨਹੀਂ ਕਹਿੰਦਾ ਲੱਤ ਜੀ ਟੇਢੀ ਜੀ ਕਰ।
ਮੈਂ ਨਹੀਂ ਮਹਾ ਜੰਮੀ ਨਾ ਵਹਿਮ ਕਰ ਯਾਰ, ਨਹੀਂ ਕੋਈ ਚੱਕਰ ਨਹੀਂ ਯਾਰ, ਕੋਈ ਚੱਕਰ ਨਹੀਂ, ਇਸ ਕੋਈ ਬੰਦਾ ਨਹੀਂ ਹੈਗਾ।
ਲਓ ਬਈ ਆਹ ਬੱਕਰੇ ਹੋਏ ਨੇ।
ਫੜੋ ਉਹਨੂੰ।